ਕਹਿੰਦੇ ਕਿ ਜੋ ਇਸ਼ਕ ਹੁੰਦਾ ਹੈ ਉਹ ਅੰਨ੍ਹਾ ਹੁੰਦਾ ਹੈ, ਉਹ ਜਾਤ ਪਾਤ ਧਰਮ ਊਚ ਨੀਚ ਨਹੀਂ ਦੇਖਦਾ। ਇਹਨਾਂ ਤੋਂ ਹਟ ਕੇ ਇੱਕ ਅਫਸੋਸ ਦੀ ਗੱਲ ਹੈ ਕਿ ਇਹ ਉਮਰ ਵੀ ਨਹੀਂ ਦੇਖਦਾ। ਇਹ ਨਹੀਂ ਪਤਾ ਕਿ ਛੋਟੀ ਉਮਰ ਦਾ ਮੁੰਡਾ ਕਿਸੇ ਵੱਡੀ ਔਰਤ ਦੇ ਨਾਲ ਸਬੰਧ ਵਿੱਚ ਹੋਵੇ ਜਾਂ ਕੋਈ ਵੱਡੀ ਉਮਰ ਦਾ ਬੰਦਾ ਇੱਕ ਕੁੜੀ ਦੇ ਨਾਲ ਸਬੰਧ ਦੇ ਵਿੱਚ ਹੋਵੇ। ਜਾਣੀ ਅੱਜ ਕੱਲ੍ਹ ਦਾ ਜੋ ਦੌਰ ਚੱਲ ਰਿਹਾ, ਐਦਾਂ ਦਾ ਦੌਰ ਆ ਕਿ ਇੱਥੇ ਕੁਝ ਵੀ ਸੰਭਵ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ 45 ਸਾਲਾਂ ਦੇ ਕਰੀਬ ਔਰਤ, 42-43 ਸਾਲਾਂ ਦੀ ਔਰਤ ਆਪ ਤੋਂ 20 ਸਾਲ ਛੋਟੇ ਮੁੰਡੇ ਦੇ ਨਾਲ ਉਸ ਦੇ ਸਬੰਧ ਬਣ ਜਾਂਦੇ ਨੇ ਤੇ ਫਿਰ ਜੋ ਹੁੰਦਾ ਹੈ ਉਹ ਬੜਾ ਹੀ ਹੈਰਾਨੀਜਨਕ ਹੁੰਦਾ ਹੈ। ਤੇ ਜਦੋਂ ਫਿਰ ਇਹ ਸਾਰੇ ਘਟਨਾਕ੍ਰਮ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਇਹ ਕਿੱਦਾਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਕਾਨਪੁਰ ਤੇ ਇਸ ਦਾ ਥਾਣਾ ਬਿਠੁਰ ਤੇ ਇਸ ਥਾਣੇ ਦੇ ਅਧੀਨ ਪੈਂਦਾ ਮੁਹੱਲਾ ਧਰੁਵ। ਗੱਲ ਹੈ 19 ਜਨਵਰੀ 2025 ਦੀ, ਤਕਰੀਬਨ ਸਵੇਰ ਦੇ 6:30 ਵਜੇ ਹੁੰਦੇ ਨੇ। ਇੱਕ ਘਰ ਦੇ ਵਿੱਚੋਂ ਰੋਣ ਦੀਆਂ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ ਨੇ। ਇਹ ਘਰ ਆਬਿਦ ਦਾ ਸੀ ਤੇ ਜੋ ਰੋਣ ਦੀ ਆਵਾਜ਼ ਆ ਰਹੀ ਸੀ ਇਹ ਉਸ ਦੀ ਪਤਨੀ ਸਬਾਨਾ ਦੀ ਆ ਰਹੀ ਸੀ। ਹੁਣ ਲੋਕ ਉਸ ਘਰ ਵੱਲ ਜਾਂਦੇ ਨੇ ਤੇ ਦੇਖਦੇ ਨੇ ਆਬਿਦ ਮਰਿਆ ਪਿਆ ਹੁੰਦਾ ਹੈ, ਉਸ ਦੀ ਲਾਸ਼ ਮੰਜੇ ਤੇ ਪਈ ਹੁੰਦੀ ਹੈ ਤੇ ਸਬਾਨਾ ਉੱਚੀ ਉੱਚੀ ਰੋ ਰਹੀ ਹੁੰਦੀ ਹੈ। ਉਸ ਨੂੰ ਰੋਂਦਿਆਂ ਦੇਖ ਕੇ ਲੋਕਾਂ ਦੇ ਮਨ ਭਰ ਆਉਂਦੇ ਨੇ ਤੇ ਫਿਰ ਜੋ ਸਬਾਨਾ ਹੁੰਦੀ ਆ ਉਹ ਆਪਣੇ ਭਰਾ ਸਲੀਮ ਨੂੰ ਕਾਲ ਕਰਦੀ ਹੈ ਕਿ ਤੇਰਾ ਜੀਜਾ ਜੋ ਆਬਿਦ ਹੈ ਉਸ ਦੀ ਮੌਤ ਹੋ ਗਈ। ਜੋ ਸਬਾਨਾ ਤੇ ਆਬਿਦ ਇਹਨਾਂ ਦੇ ਇੱਕ ਮੁੰਡਾ ਸੀ ਜਿਸ ਦਾ ਨਾਮ ਸਲਵਾਨ ਸੀ, ਉਹ ਤਕਰੀਬਨ 16 16.5 ਸਾਲ ਦਾ ਸੀ, ਜੋ ਆਪਣੇ ਮਾਮੇ ਸਲੀਮ ਕੋਲ ਹੀ ਰਹਿੰਦਾ ਸੀ। ਹੁਣ ਜਦੋਂ ਇਹ ਗੱਲ ਸਲੀਮ ਸੁਣਦਾ ਹੈ ਤਾਂ ਉਹ ਮੌਕੇ ਤੇ ਆਉਂਦਾ ਹੈ ਤੇ ਉਹ ਦੇਖਦਾ ਘਰ ਵਿੱਚ ਬੜਾ ਜ਼ਿਆਦਾ ਇਕੱਠ ਹੋਇਆ ਹੋਇਆ ਸੀ ਤੇ ਜੋ ਆਬਿਦ ਸੀ ਉਸ ਦੀ ਲਾਸ਼ ਮੰਜੇ ਉੱਤੇ ਪਈ ਸੀ। ਸਲੀਮ ਜਦੋਂ ਲਾਸ਼ ਨੂੰ ਚੰਗੀ ਤਰ੍ਹਾਂ ਦੇਖਦਾ ਤਾਂ ਉਸ ਨੂੰ ਕੁਝ ਸ਼ੱਕ ਹੁੰਦਾ ਹੈ ਤੇ ਉਹ ਕਾਲ ਕਰਦਾ ਹੈ police ਨੂੰ ਬਿਠੁਰ ਥਾਣੇ ਦੇ ਵਿੱਚ। ਹੁਣ ਮੌਕੇ ਤੇ police ਆਉਂਦੀ ਹੈ, police ਆਪਣੀ ਕਾਰਵਾਈ ਕਰਦੀ ਹੈ ਤੇ ਜਦੋਂ ਆਬਿਦ ਦੀਆਂ ਜੇਬਾਂ ਫਰੋਲੀਆਂ ਜਾਂਦੀਆਂ ਤਾਂ ਉਹਨਾਂ ਵਿੱਚੋਂ 8 ਪੰਨੇ ਸ਼ਕਤੀ ਵਰਧਕ ਗੋਲੀਆਂ ਦੇ ਨਿਕਲਦੇ ਨੇ। ਹੁਣ police ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪੋਸਟਮਾਰਟਮ ਕਰਨ ਤੋਂ ਬਾਅਦ ਜੋ ਇਹ ਲਾਸ਼ ਹੁੰਦੀ ਹੈ ਆਬਿਦ ਦੀ, ਪਰਿਵਾਰ ਵਾਲਿਆਂ ਨੂੰ ਦੇ ਦਿੱਤੀ ਜਾਂਦੀ ਹੈ ਤੇ ਇਸ ਨੂੰ ਸਪੁਰਦੇ ਖਾਕ ਕਰ ਦਿੱਤਾ ਜਾਂਦਾ ਹੈ। ਉਸ ਤੋਂ 24 ਘੰਟਿਆਂ ਬਾਅਦ ਜੋ ਪੋਸਟਮਾਰਟਮ ਦੀ ਰਿਪੋਰਟ ਹੁੰਦੀ ਹੈ ਉਹ ਆ ਜਾਂਦੀ ਹੈ ਤੇ ਜੋ ਰਿਪੋਰਟ ਆਈ ਸੀ ਉਹ ਬੜੀ ਹੀ ਹੈਰਾਨੀਜਨਕ ਸੀ, ਕਿਉਂਕਿ ਜਦੋਂ ਇਹ 8 ਗੋਲੀਆਂ ਦੇ ਪੰਨੇ ਆਬਿਦ ਦੀ ਜੇਬ ਵਿੱਚੋਂ ਨਿਕਲੇ ਤਾਂ ਉਹਨਾਂ ਨੇ ਉਸ ਦੀ ਪਤਨੀ ਸਬਾਨਾ ਨੂੰ ਕਿਹਾ ਕਿ ਇਹ ਗੋਲੀਆਂ ਦੇ ਪੱਤੇ ਇਸ ਦੀ ਜੇਬ ਵਿੱਚ ਕਿਵੇਂ ਆ ਗਏ? ਤਾਂ ਸਬਾਨਾ ਨੇ ਕਿਹਾ ਸੀ ਕਿ ਇਸ ਨੂੰ ਸ਼ਕਤੀ ਵਰਧਕ ਗੋਲੀਆਂ ਖਾ ਕੇ ਸਬੰਧ ਬਣਾਉਣ ਦੀ ਆਦਤ ਸੀ ਤੇ ਮੈਂ ਵੀ ਇਸ ਦੀ ਖੁਸ਼ੀ ਕਾਰਨ ਇਸ ਨੂੰ ਕੁਝ ਨਹੀਂ ਕਹਿੰਦੀ ਸੀ, ਇਹ ਮੇਰੇ ਨਾਲ ਸ਼ਕਤੀ ਵਰਧਕ ਗੋਲੀਆਂ ਖਾ ਕੇ ਸਬੰਧ ਬਣਾਉਂਦਾ ਸੀ। ਪਰ ਜਦੋਂ ਉਸ ਨੇ ਇਹੀ ਗੱਲ ਕਹੀ ਕਿ ਜੋ ਆਬਿਦ ਆ, ਇਸ ਦੀ ਜੋ ਮੌਤ ਹੋਈ ਹੈ, ਇਹ ਸ਼ਾਇਦ ਇਸੇ ਕਾਰਨ ਹੀ ਹੋਇਆ, ਇਹ ਗੱਲ ਵੀ ਆਸੇ-ਪਾਸੇ ਫੈਲ ਗਈ ਕਿ ਸ਼ਕਤੀ ਵਰਧਕ ਗੋਲੀਆਂ ਖਾਣ ਨਾਲ ਇੱਕ ਬੰਦੇ ਦੀ ਮੌਤ ਹੋ ਗਈ। ਹੁਣ police ਨੂੰ ਜਦੋਂ ਪੋਸਟਮਾਰਟਮ ਰਿਪੋਰਟ ਮਿਲਦੀ ਆ 24 ਘੰਟਿਆਂ ਬਾਅਦ, ਤਾਂ ਉਹ ਹੈਰਾਨੀਜਨਕ ਸੀ। ਉਸ ਤੋਂ ਪਤਾ ਲੱਗਦਾ ਸੀ ਕਿ ਜੋ ਆਬਿਦ ਆ, ਉਸ ਦੀ ਮੌਤ ਸ਼ਕਤੀ ਵਰਧਕ ਗੋਲੀਆਂ ਖਾਣ ਨਾਲ ਨਹੀਂ ਹੋਈ, ਸਗੋਂ ਉਸ ਦੀ ਮੌਤ ਤਾਂ ਗਲ ਘੁੱਟਣ ਦੇ ਨਾਲ ਹੋਈ ਹੈ। ਹੁਣ police ਜੋ ਆਬਿਦ ਦੀ ਘਰਵਾਲੀ ਸਬਾਨਾ ਹੁੰਦੀ ਹੈ, ਉਸ ਤੋਂ ਪੁੱਛਗਿੱਛ ਕਰਦੀ ਹੈ, ਉਹ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਹੈ। ਪਰ ਫਿਰ ਜਦੋਂ police ਸਖਤੀ ਦੇ ਨਾਲ ਇਸ ਤੋਂ ਪੁੱਛਗਿੱਛ ਕਰਦੀ ਹੈ ਤਾਂ ਫਿਰ ਜੋ ਸੱਚਾਈ ਸਬਾਨਾ ਦੱਸਦੀ ਆ, ਉਹ ਬੜੀ ਹੀ ਭਿਆਨਕ ਸੀ। ਇਸ ਨੇ ਦੱਸਿਆ ਕਿ 2024 ਦੇ ਸ਼ੁਰੂ ਦੇ ਵਿੱਚ ਇਸ ਨੇ ਇੰਸਟਾਗ੍ਰਾਮ ਉੱਤੇ ਇੱਕ ਆਈਡੀ ਬਣਾਈ। ਸਬਾਨਾ ਦੀ ਉਮਰ ਲਗਭਗ 42-43 ਸਾਲ ਸੀ ਤੇ ਉਸ ਆਈਡੀ ਦੇ ਉੱਤੇ ਇਸ ਨੇ ਜੋ ਇਸ ਦੀਆਂ ਪੁਰਾਣੀਆਂ ਫੋਟੋਆਂ ਸੀ, ਤਕਰੀਬਨ 15-20 ਸਾਲ ਪੁਰਾਣੀਆਂ, ਉਹ ਅਪਲੋਡ ਕਰ ਦਿੱਤੀਆਂ। ਤੇ ਹੁਣ ਇਹ ਇੰਸਟਾਗ੍ਰਾਮ ਆਈਡੀ ਜਾਂਦੀ ਹੈ ਰਿਹਾਨ ਦੇ ਕੋਲ। ਰਿਹਾਨ ਇਸ ਇੰਸਟਾਗ੍ਰਾਮ ਆਈਡੀ ਨੂੰ ਫੋਲੋ ਕਰਦਾ ਤੇ ਇਸ ਦੀਆਂ ਜੋ ਫੋਟੋਆਂ ਹੁੰਦੀਆਂ ਉਸ ਨੂੰ ਲਾਈਕ ਕਰਦਾ। ਤੇ ਇਹਨਾਂ ਦੀ ਉਸ ਤੋਂ ਬਾਅਦ ਚੈਟ ਵੀ ਹੁੰਦੀ ਹੈ। ਚੈਟ ਤੋਂ ਬਾਅਦ ਇਹ ਨੰਬਰ ਐਕਸਚੇਂਜ ਕਰ ਲੈਂਦੇ ਨੇ ਤੇ ਇੱਕ ਦੂਜੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦੇ ਆ। ਹੁਣ ਇਹਨਾਂ ਦੀ ਗੱਲਬਾਤ ਅੱਗੇ ਵੱਧ ਜਾਂਦੀ ਹੈ ਤਾਂ ਇੱਕ ਦਿਨ ਸਵਾਨਾ ਰਿਹਾਨ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਕੋਲ ਆ, ਤੂੰ ਮੈਨੂੰ ਮਿਲ। ਰਿਹਾਨ ਦਿੱਲੀ ਦੇ ਵਿੱਚ ਆਟੋ ਚਲਾਉਂਦਾ ਸੀ। ਰਿਹਾਨ ਨੇ ਕਿਹਾ ਕਿ ਤੇਰੇ ਘਰ ਵਾਲਾ ਤੇਰਾ ਪਰਿਵਾਰ ਹੋਵੇ। ਜੋ ਸਵਾਨਾ ਹੁੰਦੀ ਹੈ, ਉਹ ਕਹਿੰਦੀ ਹੈ ਕਿ ਮੇਰਾ ਪਤੀ ਮੇਲਿਆਂ ਦੇ ਵਿੱਚ ਝੂਲੇ ਲਾਉਂਦਾ ਤੇ ਕਈ ਕਈ ਦਿਨ ਉਹ ਬਾਹਰ ਰਹਿੰਦਾ ਹੈ ਤੇ ਜੋ ਮੇਰਾ ਬੇਟਾ ਗਾ, ਉਹ ਆਪਣੇ ਮਾਮੇ ਦੇ ਨਾਲ ਰਹਿੰਦਾ ਗਾ, ਮਾਮੇ ਦੇ ਕੋਲ ਹੁੰਦਾ, ਉਸ ਨਾਲ ਕੰਮ ਕਰਦਾ, ਇਸ ਲਈ ਤੈਨੂੰ ਕੋਈ ਦਿੱਕਤ ਨਹੀਂ, ਤੂੰ ਮੇਰੇ ਘਰ ਆ ਸਕਦਾ। ਹੁਣ ਰਿਹਾਨ ਸਵਾਨਾ ਦੇ ਕੋਲ ਆਉਂਦਾ। ਜਦੋਂ ਸਵਾਨਾ ਨੂੰ ਦੇਖਦਾ ਤਾਂ ਉਸ ਨੂੰ ਲੱਗਦਾ ਕਿ ਇਹ ਤਾਂ ਮੇਰੇ ਨਾਲੋਂ ਬਹੁਤ ਵੱਡੀ ਹੈ, ਪਰ ਇਹਨਾਂ ਦੀ ਨੇੜਤਾ ਹੋ ਗਈ ਹੁੰਦੀ ਹੈ, ਫਿਰ ਵੀ ਇਹ ਇੱਕ ਦੂਜੇ ਨਾਲ ਸੰਬੰਧ ਬਣਾਉਂਦੇ ਆ, ਐਦਾਂ ਚੱਲਦਾ ਰਹਿੰਦਾ। ਇੱਕ ਦਿਨ ਜੋ ਸਵਾਨਾ ਹੁੰਦੀ ਹੈ, ਉਹ ਰਿਹਾਨ ਨੂੰ ਕਹਿੰਦੀ ਹੈ ਕਿ ਜੋ ਮੇਰਾ ਪਤੀ ਆਬਿਦ ਹੈ, ਇਹ ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਹੈ, ਮੈਂ ਇਸ ਤੋਂ ਅੱਕੀ ਹੋਈ ਹਾਂ ਤੇ ਮੈਂ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਹਾਂ, ਪਰ ਇਹ ਮੈਨੂੰ ਛੱਡਣ ਨੂੰ ਤਿਆਰ ਨਹੀਂ। ਕਿਸੇ ਢੰਗ ਨਾਲ ਮੇਰਾ ਤੂੰ ਇਸ ਤੋਂ ਛੁਟਕਾਰਾ ਕਰਵਾ ਦੇ, ਮੈਂ ਇਸ ਤੋਂ ਬੜੀ ਦੁਖੀ ਹਾਂ। ਜਦੋਂ ਰਿਹਾਨ ਇਹ ਗੱਲ ਸੁਣਦਾ ਸਵਾਨਾ ਦੀ ਤਾਂ ਰਿਹਾਨ ਨੂੰ ਬੜਾ ਹੀ ਅਫਸੋਸ ਹੁੰਦਾ ਹੈ, ਬੜਾ ਹੀ ਦੁੱਖ ਹੁੰਦਾ ਹੈ ਕਿ ਉਸ ਦਾ ਪਤੀ ਇਸ ਦੀ ਪ੍ਰੇਮਿਕਾ ਦੇ ਨਾਲ ਐਦਾਂ ਕਰਦਾ ਹੈ। ਹੁਣ ਰਿਹਾਨ ਗੱਲ ਕਰਦਾ ਆਪਣੇ ਇੱਕ ਦੋਸਤ ਵਿਕਾਸ ਦੇ ਨਾਲ, ਜੋ ਕਿ ਦਿੱਲੀ ਦੇ ਵਿੱਚ ਇਸ ਨਾਲ ਆਟੋ ਚਲਾਇਆ ਕਰਦਾ ਸੀ ਤੇ ਹੁਣ ਉਹ ਲੁਧਿਆਣਾ ਦੇ ਵਿੱਚ ਕਿਸੇ ਦੇ ਘਰ ਖਾਣਾ ਬਣਾਉਣ ਦਾ ਕੰਮ ਕਰਦਾ ਸੀ। ਰਿਹਾਨ ਵਿਕਾਸ ਦੇ ਨਾਲ ਰਾਬਤਾ ਕਾਇਮ ਕਰਦਾ ਹੈ ਤੇ ਵਿਕਾਸ ਨੂੰ ਕਹਿੰਦਾ ਹੈ ਕਿ ਜੇ ਤੂੰ ਮੇਰੀ ਗੱਲ ਮੰਨੇ ਤਾਂ ਤੈਨੂੰ ਅਸੀਂ ਪੈਸੇ ਵੀ ਦੇਵਾਂਗੇ, ਇੱਕ ਬੰਦੇ ਦਾ ਕਤਲ ਕਰਨਾ ਹੈ, ਜੇ ਤੂੰ ਕਤਲ ਕਰ ਦੇਵੇਂ ਤਾਂ ਤੈਨੂੰ ਰੁਪਈਏ ਦਿੱਤੇ ਜਾਣਗੇ, ਉਸ ਦੇ ਬਦਲੇ ਰੁਪਈਏ ਦਿੱਤੇ ਜਾਣਗੇ। ਹੁਣ ਜੋ ਵਿਕਾਸ ਸੀ, ਵਿਕਾਸ ਨੂੰ ਪੈਸਿਆਂ ਦੀ ਲੋੜ ਸੀ ਕਿਉਂਕਿ ਉਸ ਨੇ ਆਪਣਾ ਆਟੋ ਪਾਉਣਾ ਸੀ। ਉਸ ਨੇ ਕਿਹਾ ਕਿ ਠੀਕ ਹੈ। ਇਹ 17 ਜਨਵਰੀ 2025 ਨੂੰ ਕਾਨਪੁਰ ਆ ਜਾਂਦੇ ਆ ਰਿਹਾਨ ਅਤੇ ਵਿਕਾਸ। ਇਹ ਇੱਥੇ ਘੰਟਾ ਘਰ ਕੋਲ ਇੱਕ ਹੋਟਲ ਹੁੰਦਾ, ਉਸ ਵਿੱਚ ਰੁਕਦੇ ਨੇ ਤੇ ਦੂਸਰੇ ਦਿਨ ਇੱਥੇ ਸਵਾਨਾ ਆ ਜਾਂਦੀ ਹੈ ਤੇ ਉਹ 20,000 ਰੁਪਈਆ ਵਿਕਾਸ ਨੂੰ ਦਿੰਦੀ ਹੈ ਤੇ ਕਹਿੰਦੀ ਹੈ ਕਿ ਅੱਜ ਰਾਤ ਨੂੰ, ਜਾਣੀ 18-19 ਜਨਵਰੀ ਦੀ ਰਾਤ ਨੂੰ ਤੁਸੀਂ ਮੇਰੇ ਘਰ ਆ ਜਾਇਓ ਤੇ ਮੈਂ ਪੂਰੀ ਤਿਆਰੀ ਕਰਕੇ ਰੱਖਾਂਗੀ ਤੇ ਜੋ ਆਬਿਦ ਆ ਉਸ ਨੂੰ ਮੌਤ ਦੇ ਘਾਟ ਉਤਾਰ ਦਿਓ। ਹੁਣ ਜਦੋਂ 18 ਤਰੀਕ ਨੂੰ ਰਾਤ ਨੂੰ ਆਬਿਦ ਘਰ ਆਉਂਦਾ ਤਾਂ ਉਹ ਆਪਣੇ ਨਾਲ ਸ਼ਕਤੀਵਰਧਕ ਗੋਲੀਆਂ ਲੈ ਕੇ ਆਉਂਦਾ ਹੈ। ਪਹਿਲਾਂ ਤਾਂ ਜੋ ਸਵਾਨਾ ਹੁੰਦੀ ਹੈ ਉਹ ਆਬਿਦ ਨੂੰ ਸ਼ਰਾਬ ਪਿਆਉਂਦੀ ਹੈ, ਉਸ ਨੂੰ ਨਸ਼ੇ ਦੇ ਵਿੱਚ ਟੁੰਨ ਕਰਦੀ ਹੈ ਤੇ ਉਸ ਤੋਂ ਬਾਅਦ ਉਸ ਨੂੰ ਸ਼ਕਤੀਵਰਧਕ ਗੋਲੀਆਂ ਖਵਾਈਆਂ ਜਾਂਦੀਆਂ, ਜਾਣੀ ਉਹ ਖੁਦ ਖਾ ਲੈਂਦਾ ਤੇ ਫਿਰ ਜਦੋਂ ਉਹ ਬਿਲਕੁਲ ਬੇਸੁੱਧ ਹੋ ਜਾਂਦਾ ਹੈ ਤਾਂ ਫਿਰ ਤਕਰੀਬਨ 1 ਵਜੇ, ਰਾਤ ਦੇ 1 ਵਜੇ ਜੋ ਰਿਹਾਨ ਤੇ ਵਿਕਾਸ ਹੁੰਦਾ ਹੈ ਉਹ ਇਸ ਦੇ ਘਰ ਆਉਂਦੇ ਨੇ ਤੇ ਜੋ ਸਵਾਨਾ ਹੁੰਦੀ ਹੈ ਉਸਨੇ ਦਰਵਾਜ਼ਾ ਪਹਿਲਾਂ ਹੀ ਖੋਲ੍ਹ ਦਿੱਤਾ ਸੀ। ਇਹ ਘਰ ਦੇ ਅੰਦਰ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਜੋ ਵਿਕਾਸ ਹੁੰਦਾ ਉਹ ਆਬਿਦ ਦਾ ਗਲ ਦੱਬ ਲੈਂਦਾ ਹੈ। ਰਿਹਾਨ ਅਤੇ ਸਵਾਨਾ ਆਬਿਦ ਦੇ ਹੱਥ ਤੇ ਪੈਰ ਦੱਬ ਲੈਂਦੇ ਨੇ ਤੇ ਉਸ ਤੋਂ ਬਾਅਦ ਆਬਿਦ ਦਾ ਗਲ ਘੁੱਟ ਦਿੱਤਾ ਜਾਂਦਾ ਹੈ। ਤਕਰੀਬਨ 15-20 ਮਿੰਟਾਂ ਦੇ ਵਿੱਚ ਇਹ ਆਬਿਦ ਨੂੰ ਮਾਰ ਦਿੰਦੇ ਨੇ ਤੇ ਉਸ ਤੋਂ ਬਾਅਦ ਰਿਹਾਨ ਅਤੇ ਵਿਕਾਸ ਦੋਨੋਂ ਇੱਥੋਂ ਫਰਾਰ ਹੋ ਜਾਂਦੇ ਨੇ। ਹੁਣ ਜੋ ਸਵਾਨਾ ਹੁੰਦੀ ਹੈ ਉਹ ਸਵੇਰ ਹੋਣ ਦਾ ਇੰਤਜ਼ਾਰ ਕਰਦੀ ਹੈ, ਦਿਨ ਚੜ੍ਹਨ ਦਾ ਇੰਤਜ਼ਾਰ ਕਰਦੀ ਹੈ। ਜਦੋਂ ਦਿਨ ਚੜ੍ਹ ਜਾਂਦਾ ਤਾਂ ਫਿਰ ਉਹ ਉੱਚੀ ਉੱਚੀ ਰੋਂਦੀ ਆ, ਨਾਟਕ ਕਰਦੀ ਆ, ਚੀਕਾਂ ਮਾਰਦੀ ਆ ਕਿ ਮੇਰਾ ਪਤੀ ਮਰ ਗਿਆ, ਉਸ ਦੀ ਮੌਤ ਹੋ ਗਈ ਤੇ ਉਸ ਨੇ ਸ਼ਕਤੀਵਰਧਕ ਗੋਲੀਆਂ ਖਾਧੀਆਂ ਸੀ, ਇਸ ਕਰਕੇ ਉਸ ਦੀ ਮੌਤ ਹੋ ਗਈ।
ਪਰ ਜੋ ਸ਼ਬਾਨਾ ਦਾ ਭਰਾ ਹੁੰਦਾ ਸਲੀਮ, ਜਦੋਂ ਉਹ ਸਲੀਮ ਨੂੰ ਬੁਲਾਉਂਦੀ ਤਾਂ ਸਲੀਮ ਨੂੰ ਲੱਗਦਾ ਕਿ ਸ਼ਬਾਨਾ ਅਤੇ ਆਬਿਦ ਦੀ ਤਾਂ ਆਪਸ ਵਿੱਚ ਬਣਦੀ ਨਹੀਂ ਸੀ, ਫੇਰ ਜੋ ਸ਼ਬਾਨਾ ਗੀ ਇਹ ਆਪਣੇ ਪਤੀ ਦੀ ਮੌਤ ਤੇ ਇੰਨਾ ਜ਼ਿਆਦਾ ਕਿਉਂ ਰੋ ਰਹੀ ਹੈ? ਤੇ ਜਦੋਂ ਫਿਰ ਉਹ ਲਾਸ਼ ਦੇਖਦਾ ਤਾਂ ਵੀ ਉਸ ਨੂੰ ਕੁਝ ਅਜੀਬ ਲੱਗਦਾ ਤੇ ਫਿਰ ਉਹ ਬਿਠੁਰ ਥਾਣੇ ਦੇ ਵਿੱਚ police ਨੂੰ ਕੰਪਲੇਂਟ ਕਰਦਾ ਤੇ police ਮੌਕੇ ਤੇ ਆ ਕੇ ਇਹ ਸਾਰੇ ਜੋ ਘਟਨਾਕ੍ਰਮ ਹੁੰਦਾ ਹੈ ਉਸ ਤੋਂ ਪਰਦਾ ਉਠਾਉਂਦੀ ਹੈ ਤੇ ਜੋ ਸਲੀਮ ਹੁੰਦਾ ਹੈ ਉਸ ਵੱਲੋਂ ਆਪਣੀ ਭੈਣ ਦੇ ਵਿਰੁੱਧ FIR ਦਰਜ ਕਰਵਾਈ ਜਾਂਦੀ ਹੈ। ਇਹਨਾਂ ਤਿੰਨਾਂ ਨੂੰ 22 ਜਨਵਰੀ 2025 ਨੂੰ police ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ, ਕਿਉਂਕਿ ਜੋ police ਸੀ, police ਨੇ ਸ਼ਬਾਨਾ ਅਤੇ ਆਬਿਦ ਦੋਨਾਂ ਦੀਆਂ CDR ਕਾਲਾਂ ਕਢਵਾਈਆਂ ਸੀ। ਤਾਂ ਜੋ ਆਬਿਦ ਸੀ ਉਸ ਦੀ ਕਾਲ ਡਿਟੇਲ ਦੇ ਵਿੱਚ ਕੁਝ ਵੀ ਇਦਾਂ ਦਾ ਨਹੀਂ ਆਇਆ ਸੀ, ਪਰ ਜੋ ਸ਼ਬਾਨਾ ਸੀ ਉਸ ਦੀ ਕਾਲ ਡਿਟੇਲ ਦੇ ਵਿੱਚ ਇੱਕ ਨੰਬਰ ਆਇਆ ਜੋ ਸੀ ਰਿਹਾਨ ਦਾ। police ਵੱਲੋਂ ਸਲੀਮ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਨੰਬਰ ਕਿਸ ਦਾ ਹੈ, ਰਿਹਾਨ ਕੌਣ ਹੈ, ਪਰ ਸਲੀਮ ਨੂੰ ਕੁਝ ਨਹੀਂ ਪਤਾ ਸੀ। ਉਸ ਨੇ ਕਿਹਾ ਕਿ ਇਹ ਸਾਡਾ ਕੋਈ ਰਿਸ਼ਤੇਦਾਰ ਨਹੀਂ। ਇਸ ਨੰਬਰ ਉੱਤੇ ਸ਼ਬਾਨਾ ਦੀਆਂ ਰਿਹਾਨ ਦੇ ਨਾਲ ਲੰਬੀਆਂ-ਲੰਬੀਆਂ ਗੱਲਾਂ ਹੋਈਆਂ ਸੀ, ਜਿਸ ਗੱਲ ਤੋਂ ਇਹ ਸਾਰਾ ਰਾਜ ਖੁੱਲਿਆ ਕਿ ਜੋ ਰਿਹਾਨ ਹੈ ਉਹ ਇਸ ਸ਼ਬਾਨਾ ਦਾ ਆਸ਼ਿਕ ਆ ਤੇ ਇਹਨਾਂ ਨੇ ਮਿਲ ਕੇ ਹੀ ਸ਼ਾਇਦ ਕੁਝ ਨਾ ਕੁਝ ਕੀਤਾ ਹੋਵੇ। ਤੇ ਉਸ ਤੋਂ ਬਾਅਦ ਸ਼ਬਾਨਾ ਤੋਂ ਜੋ police ਹੁੰਦੀ ਹੈ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਸਾਰਾ ਮਾਮਲਾ ਹੁੰਦਾ ਉਹ ਨਿਕਲ ਕੇ ਬਾਹਰ ਆ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ 42-43 ਸਾਲਾਂ ਦੀ ਔਰਤ ਨੇ, ਜਿਸ ਦੇ ਮੁੰਡੇ ਦੀ ਉਮਰ ਲਗਭਗ 16, 16.5 ਸਾਲ ਸੀ ਤੇ ਜੋ ਰਿਹਾਨ ਸੀ ਉਸ ਦੀ ਉਮਰ ਲਗਭਗ 21-22 ਸਾਲ ਸੀ ਤੇ ਜੋ ਸ਼ਬਾਨਾ ਸੀ ਉਸ ਦੀ ਉਮਰ ਲਗਭਗ 42-43 ਸਾਲ ਸੀ, ਜਾਣੀ ਆਪਣੇ ਤੋਂ 20-21 ਸਾਲ ਛੋਟੇ ਮੁੰਡੇ ਦੇ ਨਾਲ ਇੱਕ ਔਰਤ ਨੇ ਸਬੰਧ ਬਣਾਏ ਤੇ ਉਸ ਤੋਂ ਬਾਅਦ ਉਸ ਦੇ ਜ਼ਰੀਏ ਹੀ ਆਪਣੇ ਪਤੀ ਦਾ ਕਤਲ ਕਰਵਾ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।